ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਆਪਾਂ ਕਰ ਰਹੇ ਹਾਂ ਤੇ 8ਵੀਂ ਵਾਰ ਚੱਲ ਰਹੀ ਹੈ। ਪਿਛਲੀਆਂ ਵਾਰਾਂ ਦੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ। 8ਵੀਂ ਵਾਰ ਦੀਆਂ ਪੌੜੀਆਂ ਆਪਣੀਆਂ 15 ਸੰਪੂਰਨ ਹੋ ਗਈਆਂ ਸਨ। ਕਿਤੜੇ ਸੁੰਨੀ ਆਖੀਅਨ, ਕਿਤੜੇ ਈਸਾਈ ਮੂਸਾਈ। ਕਹਿੰਦੇ ਕਿਤੜੇ ਸੁੰਨੀ ਮੁਸਲਮਾਨ ਕਹੀਦੇ ਹਨ, ਕਿਤੜੇ ਈਸਾ ਅਤੇ ਕਿਤਨੇ ਮੂਸਾ ਦੇ ਉਪਾਸ਼ਕ ਹਨ। ਕੇਤੜਿਆਂ ਹੀ ਰਾਫਜੀ, ਕਿਤੜੇ ਮੁਲਹਿਦ ਗਣਤ ਨਾ ਆਈ। ਕਿਤਨੇ ਸਈਆ ਹਨ, ਕਿਤਨੇ ਮੁਲਹਿਦ ਕਾਫਰੋ ਜੋ ਕਿਆਮਤ ਨਹੀਂ ਮੰਨਦੇ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ। ਲੱਖ ਫਿਰੰਗੀ ਇਰਮਣੀ ਰੂਮੀ ਜੰਗੀ ਦੁਸ਼ਮਣ ਦਾਈ। ਲੱਖਾਂ ਫਿਰੰਗੀ ਯੂਰਪ ਵਾਸੀ ਹਨ, ਅਰਮਣੀ ਰੂਮੀ ਜੰਗੀ ਦੁਸ਼ਮਣਾਂ ਦੇ ਦਾਅ ਵਾਲੇ, ਭਾਵ ਯੋਧੇ ਲੱਖਾਂ ਹਨ। ਕਿਤੜੇ ਸੈਯਦ ਆਖੀਅਨ, ਕਿਤੜੇ ਤੁਰਕਮਾਨ ਦੁਨਿਆਈ। ਕਿਤਨੇ ਸੈਯਦ ਮੁਹੰਮਦ ਦੀ ਵੰਸ਼ ਕਹੀਦੇ ਹਨ, ਕਿਤੜੇ ਤੁਰਕਮਾਨ ਤੁਰਕਸਤਾਨ ਦੇ ਵਾਸੀ ਦੁਨੀਆ ਵਿੱਚ ਹਨ। ਕਿਤੜੇ ਮੁਗਲ ਪਠਾਨ ਹਨ, ਹਬਸੀ ਤੈ ਕਿਲਮਾਕ ਅਵਾਈ। ਕਿਤਨੇ ਮੁਗਲ ਚੁਗੱਤੇ, ਕਿਤਨੇ ਪਠਾਨ ਹਨ। ਕਈ ਹਬਸ ਦੇ ਵਾਸੀ, ਕਈ ਕਿਲਮਾਕੀ ਅਖਵਾਉਂਦੇ ਹਨ। ਕੇਤੜਿਆਂ ਈਮਾਨ ਵਿੱਚ ਕਿਤੜੇ ਬੇਈਮਾਨ ਬਲਾਈ। ਕਿਤੜੇ ਈਮਾਨਦਾਰ ਤੇ ਕਿਤਨੇ ਬੇਈਮਾਨ ਬਲਾਵਾਂ ਹਨ, ਭਾਵ ਦੁਖਦਾਈ ਹਨ। ਨੇਕੀ ਬਦੀ ਨਾ ਲੁਕੈ ਲੁਕਾਈ, ਨੇਕੀ ਤੇ ਬਦੀ ਛਪਾਈ ਨਹੀਂ ਛਿਪਦੀ। ਕਿਤੜੇ ਦਾਤੇ ਮੰਗਤੇ, ਕਿਤੜੇ ਵੈਦ, ਕਿਤੜੇ ਰੋਗੀ। ਕਹਿੰਦੇ ਕਿਤਨੇ ਦਾਤੇ, ਕਈ ਮੰਗਤੇ, ਕਈ ਹਕੀਮ, ਕਈ ਰੋਗੀ ਹਨ। ਕਿਤੜੇ ਸਹਿਜ ਸੰਜੋਗ ਵਿੱਚ, ਕਿਤੜੇ ਵਿਛੜ ਹੋਏ ਵਿਜੋਗੀ। ਕਿਤਨੇ ਸਹਿਜ ਹੀ ਸੰਜੋਗ ਵੇਖੇ ਰਹਿੰਦੇ ਹਨ, ਕਈ ਵਿਛੜ ਜੋਗੀ, ਵਿਛੜ ਕੇ ਵਿਜੋਗੀ ਹੀ ਰਹਿੰਦੇ ਹਨ, ਭਾਵ ਉਮਰ ਭਰ ਸੰਬੰਧੀਆਂ ਤੋਂ ਵਿਛੜ ਕੇ ਪਰਦੇਸਾਂ ਵਿੱਚ ਮਰ ਜਾਂਦੇ ਹਨ। ਕੇਤੜਿਆਂ ਭੁੱਖੇ ਮਰਨ, ਕੇਤੜਿਆਂ ਰਾਜੇ ਰਸ ਭੋਗੀ। ਕਈ ਭੁੱਖੇ ਹੀ ਮਰਦੇ ਹਨ, ਕਈ ਰਾਜੇ ਰਸਾਂ ਵਿਖਿਆਂ ਨੂੰ ਭੋਗਦੇ ਹਨ। ਕੇਤੜਿਆਂ ਦੇ ਸੋਹਲੇ, ਕੇਤੜਿਆਂ ਦੁੱਖ ਰੋਵਣ ਸੋਗੀ। ਕਈਆਂ ਦੇ ਘਰੇ ਆਨੰਦ ਹੁੰਦੇ ਹਨ ਤੇ ਕਈਆਂ ਦੇ ਘਰੇ ਸਿਆਪੇ ਤੇ ਦੁੱਖ ਹਨ। ਦੁਨੀਆ ਆਵਣ ਜਾਵਣੇ, ਕਿਤੜੀ ਹੋਈ ਕਿਤੜੀ ਹੋਗੀ। ਇਹ ਦੁਨੀਆ ਆਵਾਗਮਨ ਹੈ, ਕਿਤੜੀ ਭੂਤਕਾਲ ਵਿਖੇ ਗੁਜ਼ਰ ਗਈ ਤੇ ਕਿਤਨੀ ਭਵਿੱਖਤ ਵਿਖੇ ਹੋਵੇਗੀ। ਕੇਤੜਿਆਂ ਹੀ ਸਚਿਆਰ, ਕੇਤੜਿਆਂ ਦਗਾਬਾਜ਼ ਦਰੋਗੀ। ਕਹਿੰਦੇ ਕਈ ਇਸ ਦੁਨੀਆ ਵਿੱਚ ਆ ਕੇ ਈਸ਼ਵਰ ਨਾਲ ਸੱਚੇ ਰਹਿੰਦੇ ਹਨ, ਕਿਤਨੇ ਕਪਟ ਅਤੇ ਝੂਠ ਵਿਖੇ ਉਮਰ ਕੱਟੀ ਜਾ ਰਹੇ ਹਨ। ਗੁਰਮੁਖ ਕੋ ਜੋਗੀਸਰ ਜੋਗੀ। ਕਈ ਗੁਰਮੁਖ ਵਿਰਲਾ ਜੋਗੀਸਰ ਜੋਗੀਆਂ ਦਾ ਰਾਜਾ ਹੁੰਦਾ ਹੈ। ਕਿਤੜੇ ਅੰਨੇ ਆਖਿਨ, ਕਿਤੜਿਆਂ ਹੀ ਦਿਸਣ ਕਾਣੇ। ਕਿੰਨੇ ਕਿੰਨੇ ਕਹੀਦੇ ਹਨ, ਕਿੰਨੇ ਅੰਨੇ ਕਹੀਦੇ ਹਨ ਤੇ ਕਿੰਨੇ ਕਾਣੇ ਦਿਸਦੇ ਹਨ। ਕੇਤੜਿਆਂ ਚੁੰਨੇ ਫਿਰਨ, ਕਿਤੜੇ ਰਤੀਅਨ ਉਪਤਾਣੇ। ਕਿੰਨੇ ਟੀਰੇ ਫਿਰਦੇ ਨੇ, ਕਿਤਨੇ ਅੰਧ ਰਾਤੇ ਵਾਲੇ ਅਰ ਘੱਟ ਵੇਖਣ ਵਾਲੇ ਹਨ। ਕਿਤੜੇ ਨਕਟੇ ਗੁਣਗੁਣੇ, ਕਿਤੜੇ ਬੋਲੇ ਬੁੱਚੇ ਲਾਣੇ। ਕਿੰਨੇ ਕਿੰਨੇ ਨੱਕ ਕੱਟੇ, ਗੁਣਗੁਣੇ, ਬੋਲੇ, ਡੋਰੇ, ਕੰਨ ਕੱਟੇ ਤੇ ਬੁੱਲ ਕੱਟੇ ਹਨ। ਕਿਤੜਿਆਂ ਗਿੱਲੜ ਗੱਲੀ ਅੰਗ ਰਸੌਲੀ ਵੇਣ ਵਿਹਾਣੇ। ਕਿੰਨੇ ਗਲਾਂ ਵਿੱਚ ਗਿੱਲੜਾਂ ਵਾਲੇ, ਗੱਲਾਂ ਵਿੱਚ ਗਿੱਲੜਾਂ ਵਾਲੇ ਦੇ ਅੰਗਾਂ ਵਿੱਚ ਰਸੌਲੀਆਂ ਵਾਲੇ ਤੇ ਦੱਬੇ ਅੰਗਾਂ ਵਾਲੇ ਹਨ। ਟੁੰਡੇ ਬਾਂਡੇ ਕੇਤੜੇ ਗੰਜੇ ਲੁੰਜੇ ਕੋਹੜੀ ਜਾਣੇ। ਕਿੰਨੇ ਟੁੰਡੇ ਹਨ, ਬਾਂਡੇ, ਗੰਜੇ, ਕੋਹੜੀ ਕਾ ਜਾਣੀ ਦੇ ਹਨ। ਕਿਤੜੇ ਲੂਲੇ ਪਿੰਗਲੇ, ਕਿਤੜੇ ਕੁੱਬੇ ਹੋਏ ਕੁੜਾਣੇ। ਕਿੰਨੇ ਕਿੰਨੇ ਲੂਲੇ ਹਨ, ਪਿੰਗਲੇ ਹਨ, ਕੁੱਬੇ ਤੇ ਲੱਕ ਦੋਹਰੇ ਵਾਲੇ ਹਨ। ਕਿਤੜੇ ਖੁਸਰੇ ਹੀਜੜੇ ਕਿਤੜਿਆਂ ਗੁੰਗੇ ਤੁਤਲਾਣੇ। ਕਿੰਨੇ ਖੁਸਰੇ ਹੀਜੜੇ ਗੁੰਗੇ ਥਥਲੇ ਹਨ। ਗੁਰ ਪੂਰੇ ਵਿਣ ਆਵਣ ਜਾਣੇ। ਕਹਿੰਦੇ ਪੂਰੇ ਗੁਰੂ ਤੋਂ ਬਿਨਾਂ ਐਸੇ ਆਵਣ ਜਾਣ ਵਾਲੇ ਬਣੇ ਰਹਿੰਦੇ ਹਨ। ਕੇਤੜਿਆਂ ਪਤਸ਼ਾਹ ਜੱਗ ਕਿਤੜੇ ਮਸਲਤ ਕਰਨ ਵਜ਼ੀਰਾ। ਕਿਤਨੇ ਹੀ ਸੰਸਾਰ ਵਿੱਚ ਪਾਤਸ਼ਾਹ ਹਨ ਔਰ ਕਿਤਨੇ ਹੀ ਉਹਨਾਂ ਦੇ ਸਲਾਹ ਦੇਣ ਵਾਲੇ ਵਜ਼ੀਰ ਹਨ। ਕੇਤੜਿਆਂ ਉਮਰਾਓ ਲੱਖ ਮਨਸਬਦਾਰ ਹਜ਼ਾਰ ਵਡੀਰਾ। ਕਿਤਨੇ ਕਹਿੰਦੇ ਉਮਰਾਓ ਲੱਖਾਂ ਅਹੁਦੇਦਾਰ ਹਨ ਤੇ ਹਜ਼ਾਰਾਂ ਵਡਿਆਈ ਵਾਲੇ ਹਨ। ਇਹ ਪਾਠ ਸੰਗਤ ਜੀ ਇਕੱਠਾ ਹੀ ਉਚਾਰਨ ਕਰਨਾ, ਮਨਸਬਦਾਰ। ਹਿਕਮਤ ਵਿੱਚ ਹਕੀਮ ਲੱਖ ਕਿਤੜੇ ਤਰਕਸ ਬੰਦ ਅਮੀਰਾ। ਕਹਿੰਦੇ ਦਾਨਾਈ ਵਿੱਚ ਲੱਖਾਂ ਸਿਆਣੇ ਕਿੰਨੇ ਧਨੁੱਖਾਧਾਰੀ ਅਮੀਰ ਹਨ। ਕਿਤੜੇ ਚਾਕਰ ਚਾਕਈ ਭੋਈ ਮੇਠ ਮਹਾਵਤ ਮੀਰਾ। ਕਿਤਨੇ ਨੌਕਰੀ ਕਰਨ ਵਾਲੇ ਨੌਕਰ ਘਾਹੀ ਤਵੇਲੇਦਾਰ ਤੇ ਮਹਾਵਤ ਤੇ ਮੀਰ ਹਨ। ਲੱਖ ਫਰਾਸ ਲੱਖ ਸਾਰਵਾਨ ਮੀਰਾ ਮੋਖੋਰ ਸੀਸ ਵਹੀਰਾ। ਲੱਖਾਂ ਪਾਤਸ਼ਾਹੀ ਵਿਛਾਈ ਕਰਨ ਵਾਲੇ, ਲੱਖਾਂ ਊਠਾਂ ਦੇ ਚਾਰਵਾਨ ਵਾਲੇ, ਘੋੜਿਆਂ ਤੇ ਅਫਸਰ ਤੇ ਸਾਇਸ ਵੀ ਬਹੁਤ ਹਨ। ਕਿਤੜੇ ਲੱਖ ਜਲੇਬਦਾਰ ਗਾਡੀਵਾਨ ਚਲਾਏ ਗੱਡੀਰਾ। ਕਿਤਨੇ ਲੱਖ ਜਲੇਬਦਾਰ ਤੇ ਗੱਡੀਵਾਨ ਤੇ ਗੱਡੀਆਂ ਚਲਾਉਣ ਵਾਲੇ ਹਨ। ਛੜੀਦਾਰ ਦਰਵਾਨ ਖਲੀਰਾ। ਰਾਜੇ ਨੂੰ ਹਸਾਉਣ ਖਿਡਾਉਣ ਵਾਲੇ ਚੋਬਦਾਰ ਕਈ ਹਨ। ਕਿਤੜੇ ਲੱਖ ਨਗਾਰਚੀ ਕੇਤੜਿਆਂ ਢੋਲੀ ਸਹਿਨਾਈ। ਲੱਖਾਂ ਹੀ ਕਹਿੰਦੇ ਨਗਾਰੇ ਵਾਲੇ ਤੇ ਕਿਤਨੇ ਢੋਲਾਂ ਤੂਤੀਆਂ ਵਾਲੇ ਹਨ। ਕੇਤੜਿਆਂ ਹੀ ਤਾਇਫੇ ਢਾਡੀ ਬੱਚੇ ਕਲਾਵਤ ਗਾਈ। ਕਹਿੰਦੇ ਕਈ ਤੈਫੇ ਢਾਡੀ ਬੱਚੇ ਗਾਉਣ ਵਾਲੇ ਕਲੌਤ। ਕੇਤੜਿਆਂ ਬਹੁਰੂਪੀਏ ਬਾਜੀਗਰ ਲੱਖ ਭੰਡ ਅਤਾਈ। ਕਿਤਨੇ ਸਵਾਂਗ ਉਤਾਰਨ ਵਾਲੇ ਮਦਾਰੀ ਭੰਡ ਤੇ ਅਤਾਈ ਹਨ। ਕਿਤੜੇ ਲੱਖ ਮਸਾਲਚੀ ਸਮਾਂ ਚਿਰਾਗ ਕਰਨ ਰੁਸ਼ਨਾਈ। ਕਹਿੰਦੇ ਕਿਤਨੇ ਲੱਖ ਮਸਾਲਚੀ ਹਨ ਜੋ ਸਮਾਂ ਤੇ ਮੋਮਬੱਤੀਆਂ ਤੇ ਚਿਰਾਗ ਦੀਵੇ ਬਾਲ ਕੇ ਚਾਨਣਾ ਕਰਦੇ ਹਨ। ਕੇਤੜਿਆਂ ਹੀ ਕੋਰਚੀ ਆਮਲ ਪੋਸ ਸਿਲਹਿ ਸੁਖਦਾਈ। ਕਿਤਨੇ ਕਹਿੰਦੇ ਬਸਤਨੀਏ ਹਾਕਮ ਤੇ ਸੰਜੋਅ ਪਹਿਨਣ ਵਾਲੇ ਹਨ, ਪਰਜਾ ਨੂੰ ਸੁੱਖ ਦੇਣ ਵਾਲੇ ਹਨ। ਕੇਤੜਿਆਂ ਹੀ ਆਬਦਾਰ ਕਿਤੜੇ ਬਾਵਰਚੀ ਨਾਨ ਵਾਈ। ਇਹ ਪਾਠ ਜਿਹੜਾ ਸੰਗਤ ਜੀ ਧਿਆਨ ਰੱਖਣਾ, ਇਕੱਠਾ ਹੀ ਪਾਠ ਉਚਾਰਨ ਕਰਨਾ ਹੈ। ਬਾਵਰਚੀ ਨਾਨ ਵਾਈ। ਕਿਤਨੇ ਹੀ ਰਾਜਿਆਂ ਦੇ ਲੱਸੀ ਵਾਲੇ ਰਸੋਈਏ ਤੇ ਰੋਟੀ ਪਕਾਉਣ ਵਾਲੇ ਹੁੰਦੇ ਹਨ। ਤੰਬੋਲੀ ਤੋਸ ਕੱਚੀ ਸੁਹਾਈ। ਕਹਿੰਦੇ ਪਾਨਾਂ ਵਾਲੇ ਤੇ ਤੋਸ ਕੱਚੀ ਕਈ ਸੁਹਾਉਂਦੇ ਹਨ। ਸੋ ਸੰਗਤ ਜੀ, ਵੀ ਆਪਣੀਆਂ ਪੌੜੀਆਂ ਅੱਠਵੀਂ ਵਾਰ ਦੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।